ਦੱਸਦੇ ਕਿ ਬੀਤੇ ਦਿਨੀ ਸਾਬਕਾ ਫੂਡ ਸਪਲਾਈ ਅਤੇ ਖੁਰਾਕ ਮੰਤਰੀ Bharat Bhushan Ashu ਨੂੰ ਦੇਰ ਰਾਤ ਇਨਫੋਰਸਮੈਂਟ ਡਾਇਰੈਕਟੋਰੇਟ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। Bharat Bhushan Ashu ਨੂੰ ਜਲੰਧਰ ਦਫ਼ਤਰ ਵਿਖੇ ED ਵੱਲੋਂ ਪੁੱਛਗਿੱਛ ਲਈ ਬੁਲਾਇਆ ਗਿਆ ਸੀ, ਜਿਸ ਤੋਂ ਬਾਅਦ ਦੇਰ ਸ਼ਾਮ ਉਹਨਾਂ ਤੋਂ ਪੁੱਛ ਪੜਤਾਲ ਕੀਤੀ ਜਾਂਦੀ ਰਹੀ ਅਤੇ ਮਨੀ ਲਾਂਡਰਿੰਗ ਐਕਟ ਦੇ ਤਹਿਤ ਦੇਰ ਰਾਤ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ। ਮੰਡੀਆਂ ਦੇ ਵਿੱਚ ਦਿੱਤੇ ਗਏ ਠੇਕਿਆਂ ਦੇ ਅੰਦਰ ਬੇਨਿਯਮਾ ਪਾਉਣ ਕਰਕੇ Bharat Bhushan Ashu ਗ੍ਰਿਫਤਾਰ ਹੈ। ਉਸ ਕੋਲੋਂ ਪਹਿਲਾਂ 30 ਲੱਖ ਰੁਪਇਆ ਕੈਸ਼ ਵੀ ਬਰਾਮਦ ਕੀਤਾ ਗਿਆ ਸੀ ਅਤੇ ਪੂਰਾ ਮਾਮਲਾ 2000 ਕਰੋੜ ਰੁਪਏ ਦੇ ਘੋਟਾਲੇ ਦਾ ਦੱਸਿਆ ਜਾ ਰਿਹਾ ਹੈ। ਦੱਸਦੇ ਕਿ ਇਸ ਤੋਂ ਪਹਿਲਾਂ ਬੀਤੇ ਦਿਨੀ ਟੀਮਾਂ ਦੇ ਵੱਲੋਂ ਲਗਾਤਾਰ ਆਸ਼ੂ ਤੋਂ ਪੂਰਾ ਦਿਨ ਪੁੱਛ ਪੜਤਾਲ ਕੀਤੀ ਗਈ ਹੈ, ਜਿਸ ਤੋਂ ਬਾਅਦ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਉਸ ਦੀ ਗ੍ਰਿਫਤਾਰੀ ਦੀਆਂ ਖਬਰਾਂ ਸੁਣਦਿਆਂ Ludhiana ਰਿਹਾਇਸ਼ ਵਿਖੇ ਕਾਂਗਰਸੀ ਸਮਰਥਕ ਜੁਟਣੇ ਸ਼ੁਰੂ ਹੋ ਗਏ ਨੇ। Ludhiana Live ਦੇ ਲਈ ਸੁਰਿੰਦਰ।
ਹਾਂਜੀ ਸਰ, ਪਤਾ ਲੱਗ ਪਾ ਰਿਹਾ ED ਵੱਲੋਂ ਜਿਹੜਾ ਆਸ਼ੂ ਭਾਈ ਨੂੰ ਗ੍ਰਿਫਤਾਰ ਕਰ ਲਿਆ ਗਿਆ?
ਵੀਰੇ, ਸਾਨੂੰ ਪਤਾ ਨਹੀਂ, ਮੇਰੀ ਸਿਹਤ ਠੀਕ ਨਹੀਂ ਸੀ, ਘਰੋਂ ਉੱਠ ਕੇ ਸਾਨੂੰ ਆਪ 8 ਵਜੇ ਸੁਨੇਹਾ ਮਿਲਿਆ ਵੀ ਇੱਦਾਂ ਇੱਦਾਂ ਹੋਇਆ, ਵੀ ਹੁਣ ਕੱਲ ਜਲੰਧਰ ਜਾ ਕੇ ਦੇਖਾਂਗੇ ਵੀ ਕੀ ਕਹਿੰਦੇ ਹੈਗੇ ਆ ਬਾਈ।
ਕੀ ਲੱਗਦਾ ਕਿ ਪੁੱਛਗਿੱਛ ਲਈ ਬੁਲਾਇਆ ਗਿਆ ਸੀ?
ਉਹਨਾਂ ਦਾ ਪ੍ਰੋਸੀਜਰ ਹੀ ਇਹ ਹੈ, ਉਹ ਬੁਲਾਉਂਦੇ ਆ, ਬਾਕੀ ਸਾਰੇ ਨੂੰ ਬੁਲਾਇਆ ਸੀ, ਹਜੇ ਇਹਨਾਂ ਨੂੰ ਬੁਲਾਇਆ ਨਹੀਂ ਸੀ। ਐਤਕੀ ਪਹਿਲੀ ਵਾਰ ਗਏ ਆ, ਤਾਂ ਉਹ ਕਾਰਵਾਈ ਜੋ ਉਹਨਾਂ ਦੇ ਹਿਸਾਬ ਨਾਲ ਚੱਲਣੀ ਆ, ਉਹ ਕਾਨੂੰਨੀ ਪ੍ਰਕਿਰਿਆ ਹੈਗੀ ਆ, ਉਹ ਅਪਣਾਵਾਂਗੇ ਤੇ ਆਪਾਂ ਨੂੰ ਕੋਰਟਾਂ ਤੇ ਯਕੀਨ ਹੈ ਵੀ ਸਾਨੂੰ ਇਨਸਾਫ ਮਿਲੂਗਾ ਜੀ।
ਹੁਣ ਆਸ਼ੂ ਜੀ ਕਿੱਥੇ ਨੇ?
ਜਲੰਧਰ ਹੀ ਹੈ ਪਾ।
ਤੁਹਾਨੂੰ ਕਦੋਂ ਕੋ ਪਤਾ ਲੱਗਿਆ ਸਰ?
8 ਵਜੇ ਵੀਰੇ।
ਹੁਣ ਕੋਈ ਪਹੁੰਚੇ ਸਾਥੀ ਤੁਹਾਡੇ ਹੋਰ ਦੇ ਨਾਲ?
ਵੀ ਸਾਥੀ ਤਾਂ ਸਾਰੇ ਹੀ ਆਏ ਆ, ਸਾਰਾ ਪੰਜਾਬ ਖੜਾ ਹੋਇਆ ਨਾਲ ਉਹਦੇ।
ਕੀ ਹਾਈ ਕਮਾਂਡ ਪ੍ਰਧਾਨ ਨਾਲ ਗੱਲਬਾਤ ਹੋਈ ਹੁਣ ਤੁਹਾਡੀ?
ਕੁਝ ਦੁਆ ਬਿਲਕੁਲ ਵੀਰੇ, ਨਾਲ ਹੀ ਆ, ਤੁਹਾਨੂੰ ਦੱਸੀ ਜਾਣਾ, ਸਾਰੇ ਉੱਥੇ ਪਹੁੰਚੇ ਹੋਏ ਆ ਵੱਡੇ ਜਿਹੜੇ ਹੈਗੇ ਆ। ਸਾਨੂੰ ਲੇਟ ਪਤਾ ਲੱਗਾ ਹੈਗਾ।
ਹੁਣ ਅਗਲਾ ਐਕਸ਼ਨ ਪਲਾਨ ਕੀ ਹੈ ਜੀ?
ਜੋ ਕਾਨੂੰਨੀ ਪ੍ਰਕਿਰਿਆ, ਸਾਡਾ ਹੱਕ ਹੈ, ਆਪਾਂ ਲੜਾਂਗੇ ਜੀ। ਹੱਕ ਸੱਚ ਦੇ ਖਿਲਾਫ ਲੜਾਈ ਹਮੇਸ਼ਾ ਹੀ ਹੁੰਦੀ ਪਈ ਹੈ ਤੇ ਇਹਦਾ ਮੁੱਲ ਵੀ ਚੁਕਾਉਣਾ ਪੈਂਦਾ ਹੈਗਾ।
ਲੱਗਦਾ ਪਹਿਲਾਂ ਵਿਜੀਲੈਂਸ ਨੂੰ ਕੋਈ ਜਦੋਂ ਫੜਿਆ ਸੀਗਾ, ਕੋਈ ਹਾਸਲ ਨਹੀਂ ਹੋਇਆ, ਹੁਣ ED ਦੇ ਵਿੱਚ ਕੋਲੇ ਆ।
ਵੀਰੇ, ਫਿਰ ਉਹੀ ਤਾਂ ਕਹਿਣਾ ਵੀ ਸੱਚ ਨੇ ਤਾਂ ਇੱਕ ਦਿਨ ਨਿੱਤਰ ਕੇ ਆਣਾ ਹੈ, ਪਰ ਉਹ ਤਾਂ ਫਿਰ ਅੱਗ 'ਚ ਤਪ ਕੇ ਹੀ ਹੁੰਦਾ ਵੀ ਇਹ ਤਾਂ ਤਪੱਸਿਆ ਆਪਾਂ ਨੂੰ ਕਹਿਣੀ ਪੈਂਦੀ ਹੁੰਦੀ ਹੈ, ਪਰਿਵਾਰ ਨੂੰ ਸਹਿਣੀ ਪੈਂਦੀ, ਸਾਰੇ ਸਾਥੀਆਂ ਨੂੰ ਸਹਿਣੀ ਪੈਂਦੀ ਹੁੰਦੀ ਹੈ।
ਕੀ ਅੱਜ ਪੁੱਛਗਿੱਛ ਲਈ ਬੁਲਾਇਆ ਗਿਆ ਸੀ ਅੱਜ?
ਬਿਲਕੁਲ ਵੀਰੇ।